ਯੂਨਾਈਟਿਡ ਕਿੰਗਡਮ ਨੇ ਬੀਤੀ 21 ਅਕਤੂਬਰ ਤੋਂ ਲਾਗੂ ਹੋਣ ਵਾਲੇ ਫਾਸਟ ਟਰੈਕ ਇਮੀਗ੍ਰੇਸ਼ਨ ਪ੍ਰੋਸੈਸਿੰਗ ਦੇ ਲਈ ਚਾਰਜ ਵਧਾ ਦਿੱਤੇ ਨੇ, ਜਿਹਦੇ ਨਾਲ ਪਿਛਲੇ 2 ਸਾਲਾਂ ਤੋਂ ਫੀਸ ਵਾਧੇ ਦੇ ਪੈਟਰਨ ਨੂੰ ਵਧਾਇਆ ਜਾ ਰਿਹਾ ਹੈ। ਵਰਕ ਅਸਥਾਈ ਵਰਕਰ ਜਾਂ ਵਿਦਿਆਰਥੀ ਸਪਾਂਸਰਾਂ ਦੇ ਲਈ ਸਪਾਂਸਰਸ਼ਿਪ ਪ੍ਰਬੰਧਨ ਬੇਨਤੀਆਂ ਤੇਜ਼ ਪ੍ਰਕਿਰਿਆ ਦੇ ਲਈ ਹੁਣ 350 ਪਾਉਂਡ ਦੀ ਲਾਗਤ ਆਵੇਗੀ, ਜੋ ਕਿ ਪਹਿਲਾਂ ਨਾਲੋਂ 200 ਪਾਉਂਡ ਤੋਂ 75% ਵੱਧ ਹੈ। ਸਪਾਂਸਰ ਲਾਇਸੈਂਸ ਅਰਜ਼ੀਆਂ ਦੇ ਲਈ ਤਰਜੀਹ ਸੇਵਾ 750 ਪਾਉਂਡ ਯਾਨੀ ਕਿ ਭਾਰਤੀ ਰੁਪਏ ਮੁਤਾਬਕ ਲਗਭਗ 88,000 ਰੁਪਏ ਤੱਕ ਵੱਧ ਗਈ ਹੈ, ਜੋ ਕਿ 500 ਪਾਉਂਡ ਤੋਂ 50% ਵੱਧ ਹੈ। ਇਹ ਬਦਲਾਵ ਸਿਰਫ ਤੇਜ਼ ਅਤੇ ਤਰਜੀਹੀ ਅਰਜ਼ੀਆਂ ਉੱਤੇ ਲਾਗੂ ਹੁੰਦੇ ਨੇ ਤੇ ਮਿਆਰੀ ਪ੍ਰੋਸੈਸਿੰਗ ਫੀਸਾਂ ਦੇ ਵਿੱਚ ਕੋਈ ਬਦਲਾਵ ਨਹੀਂ ਹੈ। ਇਹ ਕਦਮ ਸਪਾਂਸਰਸ਼ਿਪ ਸਰਟੀਫਿਕੇਟ, ਹੁਨਰਮੰਦ ਵਰਕਰ ਅਤੇ ਵਿਜ਼ਟਰ ਵੀਜ਼ਾ ਅਰਜ਼ੀਆਂ ਅਤੇ ਇਮੀਗ੍ਰੇਸ਼ਨ ਸਿਹਤ ਸਰਚਾਰਜ ਦੇ ਲਈ ਖਰਚਿਆਂ ਵਿੱਚ ਹਾਲ ਹੀ ਦੇ ਵਿੱਚ ਵਾਧੇ ਤੋਂ ਬਾਅਦ ਆਏ ਨੇ। ਫਿਲਹਾਲ ਕਿਸੇ ਵੀ ਛੋਟ ਦਾ ਐਲਾਨ ਨਹੀਂ ਕੀਤਾ ਗਿਆ, ਜਿਸ ਦਾ ਅਰਥ ਹੈ ਕਿ ਕਾਰਪੋਰੇਟ ਸਪਾਂਸਰਾਂ ਅਤੇ ਵੀਜ਼ਾ ਅਰਜ਼ੀਆਂ ਦਾ ਪ੍ਰਬੰਧਨ ਕਰਨ ਵਾਲੇ ਵਿੱਤਕ ਸੰਸਥਾਵਾਂ ਦੋਵਾਂ ਨੂੰ ਉੱਚ ਲਾਗਤਾਂ ਦਾ ਸਾਹਮਣਾ ਕਰਨਾ ਪਵੇਗਾ। ਗਲੋਬਲ ਇਮੀਗ੍ਰੇਸ਼ਨ ਲਾਅ ਫਰਮ ਫਰੋਗੋਮੇਨ ਦੇ ਅਨੁਸਾਰ ਨਵੀਆਂ ਦਰਾਂ UK ਦੇ ਪ੍ਰਸ਼ਾਸਕੀ ਖਰਚਿਆਂ ਨੂੰ ਕਵਰ ਕਰਦੇ ਹੋਏ ਇਮੀਗ੍ਰੇਸ਼ਨ ਪ੍ਰਕਿਰਿਆ ਨੂੰ ਤੇਜ਼ ਕਰਨ ਦੇ ਨਿਰੰਤਰ ਯਤਨਾਂ ਦਾ ਹਿੱਸਾ ਨੇ। ਫਰਮ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਇਹ ਸਮਾਯੋਜਨਾ ਸੇਵਾ ਦੀ ਗੁਣਵੱਤਾ ਨੂੰ ਬਣਾਈ ਰੱਖਦੇ ਹੋਏ ਤੇਜ਼ ਨਿਰਣੇ ਦੇ ਸਮੇਂ ਦਾ ਸਮਰਥਨ ਕਰਦੇ ਨੇ। ਵਧਦੀਆਂ ਫੀਸਾਂ ਦੇ ਨਾਲ ਕਾਰੋਬਾਰ ਅਤੇ ਯੂਨੀਵਰਸਿਟੀਆਂ ਨੂੰ ਲਾਗਤਾਂ ਤੇ ਪ੍ਰਕਿਰਿਆ ਦੇ ਸਮੇਂ ਦਾ ਪ੍ਰਬੰਧਨ ਕਰਨ ਦੇ ਲਈ ਆਪਣੀਆਂ ਵੀਜ਼ਾ ਰਣਨੀਤੀਆਂ ਦਾ ਮੁੜ ਮੁਲਾਂਕਣ ਕਰਨ ਦੀ ਲੋੜ ਹੋ ਸਕਦੀ ਹੈ। ਬਹੁਤ ਸਾਰੇ ਅਦਾਰੇ ਪਹਿਲਾਂ ਹੀ ਵਿਆਪਕ ਵਿੱਤੀ ਤਬਦੀਲੀਆਂ ਦਾ ਸਾਹਮਣਾ ਕਰ ਰਹੇ ਨੇ। 2026 ਤੋਂ UK ਦੀਆਂ ਯੂਨੀਵਰਸਿਟੀਆਂ ਨੂੰ ਮਹਿੰਗਾਈ ਦੇ ਅਨੁਸਾਰ ਸਾਲਾਨਾ ਟਿਊਸ਼ਨ ਫੀਸਾਂ ਵਧਾਉਣ ਦੀ ਵੀ ਇਜਾਜ਼ਤ ਹੋਵੇਗੀ, ਬਸ਼ਰਤੇ ਉਹ ਸਖਤ ਗੁਣਵੱਤਾ ਮਾਪਦੰਡਾਂ ਨੂੰ ਪੂਰਾ ਕਰਦੀਆਂ ਹੋਣ। ਸਿੱਖਿਆ ਸਕੱਤਰ ਬ੍ਰਿਜੇਟ ਫਿਲਿਪਸਨ ਨੇ ਕਿਹਾ ਹੈ ਕਿ ਸੰਸਥਾਵਾਂ ਅਧਿਐਨ ਗੁਣਵੱਤਾ, ਵਿਦਿਆਰਥੀਆਂ ਦੇ ਨਤੀਜਿਆਂ ਜਾਂ ਫਿਰ ਸਹਾਇਤਾ ਸੇਵਾਵਾਂ ਪ੍ਰਦਾਨ ਕਰਨ ਦੇ ਵਿੱਚ ਅਸਫਲ ਰਹਿੰਦੀਆਂ ਨੇ, ਉਹਨਾਂ ਨੂੰ ਨਿਯੰਤਰਿਤ ਜਾਂ ਵਿੱਤੀ ਜੁਰਮਾਨੇ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਉਹਨਾਂ ਅੱਗੇ ਕਿਹਾ ਕਿ ਹਰ ਸਾਲ ਰੱਖ ਰਖਾਵ ਕਰਜ਼ੇ ਵੀ ਵਧਣਗੇ। ਘੱਟ ਆਮਦਨ ਵਾਲੇ ਪਰਿਵਾਰਾਂ ਨੂੰ ਵਧੇਰੇ ਸਹਾਇਤਾ ਦਿੱਤੀ ਜਾਵੇਗੀ। ਯੂਨਾਈਟਿਡ ਕਿੰਗਡਮ ਨੇ ਬੀਤੀ 21 ਅਕਤੂਬਰ ਤੋਂ ਲਾਗੂ ਹੋਣ ਵਾਲੇ ਫਾਸਟ ਟਰੈਕ ਇਮੀਗ੍ਰੇਸ਼ਨ ਪ੍ਰੋਸੈਸਿੰਗ ਦੇ ਲਈ ਚਾਰਜ ਵਧਾ ਦਿੱਤੇ ਨੇ, ਜਿਹਦੇ ਨਾਲ ਪਿਛਲੇ 2 ਸਾਲਾਂ ਤੋਂ ਫੀਸ ਵਾਧੇ ਦੇ ਪੈਟਰਨ ਨੂੰ ਵਧਾਇਆ ਜਾ ਰਿਹਾ ਹੈ। ਵਰਕ ਅਸਥਾਈ ਵਰਕਰ ਜਾਂ ਵਿਦਿਆਰਥੀ ਸਪਾਂਸਰਾਂ ਦੇ ਲਈ ਸਪਾਂਸਰਸ਼ਿਪ ਪ੍ਰਬੰਧਨ ਬੇਨਤੀਆਂ ਤੇਜ਼ ਪ੍ਰਕਿਰਿਆ ਦੇ ਲਈ ਹੁਣ 350 ਪਾਉਂਡ ਦੀ ਲਾਗਤ ਆਵੇਗੀ, ਜੋ ਕਿ ਪਹਿਲਾਂ ਨਾਲੋਂ 200 ਪਾਉਂਡ ਤੋਂ 75% ਵੱਧ ਹੈ। ਸਪਾਂਸਰ ਲਾਇਸੈਂਸ ਅਰਜ਼ੀਆਂ ਦੇ ਲਈ ਤਰਜੀਹ ਸੇਵਾ 750 ਪਾਉਂਡ ਯਾਨੀ ਕਿ ਭਾਰਤੀ ਰੁਪਏ ਮੁਤਾਬਕ ਲਗਭਗ 88,000 ਰੁਪਏ ਤੱਕ ਵੱਧ ਗਈ ਹੈ, ਜੋ ਕਿ 500 ਪਾਉਂਡ ਤੋਂ 50% ਵੱਧ ਹੈ। ਇਹ ਬਦਲਾਵ ਸਿਰਫ ਤੇਜ਼ ਅਤੇ ਤਰਜੀਹੀ ਅਰਜ਼ੀਆਂ ਉੱਤੇ ਲਾਗੂ ਹੁੰਦੇ ਨੇ ਤੇ ਮਿਆਰੀ ਪ੍ਰੋਸੈਸਿੰਗ ਫੀਸਾਂ ਦੇ ਵਿੱਚ ਕੋਈ ਬਦਲਾਵ ਨਹੀਂ ਹੈ। ਇਹ ਕਦਮ ਸਪਾਂਸਰਸ਼ਿਪ ਸਰਟੀਫਿਕੇਟ, ਹੁਨਰਮੰਦ ਵਰਕਰ ਅਤੇ ਵਿਜ਼ਟਰ ਵੀਜ਼ਾ ਅਰਜ਼ੀਆਂ ਅਤੇ ਇਮੀਗ੍ਰੇਸ਼ਨ ਸਿਹਤ ਸਰਚਾਰਜ ਦੇ ਲਈ ਖਰਚਿਆਂ ਵਿੱਚ ਹਾਲ ਹੀ ਦੇ ਵਿੱਚ ਵਾਧੇ ਤੋਂ ਬਾਅਦ ਆਏ ਨੇ। ਫਿਲਹਾਲ ਕਿਸੇ ਵੀ ਛੋਟ ਦਾ ਐਲਾਨ ਨਹੀਂ ਕੀਤਾ ਗਿਆ, ਜਿਸ ਦਾ ਅਰਥ ਹੈ ਕਿ ਕਾਰਪੋਰੇਟ ਸਪਾਂਸਰਾਂ ਅਤੇ ਵੀਜ਼ਾ ਅਰਜ਼ੀਆਂ ਦਾ ਪ੍ਰਬੰਧਨ ਕਰਨ ਵਾਲੇ ਵਿੱਤਕ ਸੰਸਥਾਵਾਂ ਦੋਵਾਂ ਨੂੰ ਉੱਚ ਲਾਗਤਾਂ ਦਾ ਸਾਹਮਣਾ ਕਰਨਾ ਪਵੇਗਾ।
Global immigration law firm ਫਰੋਗੋਮੇਨ ਦੇ ਅਨੁਸਾਰ ਨਵੀਆਂ ਦਰਾਂ UK ਦੇ ਪ੍ਰਸ਼ਾਸਕੀ ਖਰਚਿਆਂ ਨੂੰ ਕਵਰ ਕਰਦੇ ਹੋਏ ਇਮੀਗ੍ਰੇਸ਼ਨ ਪ੍ਰਕਿਰਿਆ ਨੂੰ ਤੇਜ਼ ਕਰਨ ਦੇ ਨਿਰੰਤਰ ਯਤਨਾਂ ਦਾ ਹਿੱਸਾ ਨੇ। ਫਰਮ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਇਹ ਸਮਾਯੋਜਨਾ ਸੇਵਾ ਦੀ ਗੁਣਵੱਤਾ ਨੂੰ ਬਣਾਈ ਰੱਖਦੇ ਹੋਏ ਤੇਜ਼ ਨਿਰਣੇ ਦੇ ਸਮੇਂ ਦਾ ਸਮਰਥਨ ਕਰਦੇ ਨੇ। ਵੱਧਦੀਆਂ ਫੀਸਾਂ ਦੇ ਨਾਲ ਕਾਰੋਬਾਰ ਅਤੇ ਯੂਨੀਵਰਸਿਟੀਆਂ ਨੂੰ ਲਾਗਤਾਂ ਤੇ ਪ੍ਰਕਿਰਿਆ ਦੇ ਸਮੇਂ ਦਾ ਪ੍ਰਬੰਧਨ ਕਰਨ ਦੇ ਲਈ ਆਪਣੀਆਂ ਵੀਜ਼ਾ ਰਣਨੀਤੀਆਂ ਦਾ ਮੁੜ ਮੁਲਾਂਕਣ ਕਰਨ ਦੀ ਲੋੜ ਹੋ ਸਕਦੀ ਹੈ। ਬਹੁਤ ਸਾਰੇ ਅਦਾਰੇ ਪਹਿਲਾਂ ਹੀ ਵਿਆਪਕ ਵਿੱਤੀ ਤਬਦੀਲੀਆਂ ਦਾ ਸਾਹਮਣਾ ਕਰ ਰਹੇ ਨੇ। 2026 ਤੋਂ UK ਦੀਆਂ ਯੂਨੀਵਰਸਿਟੀਆਂ ਨੂੰ ਮਹਿੰਗਾਈ ਦੇ ਅਨੁਸਾਰ ਸਾਲਾਨਾ ਟਿਊਸ਼ਨ ਫੀਸਾਂ ਵਧਾਉਣ ਦੀ ਵੀ ਇਜਾਜ਼ਤ ਹੋਵੇਗੀ, ਬਸ਼ਰਤੇ ਉਹ ਸਖਤ ਗੁਣਵੱਤਾ ਮਾਪਦੰਡਾਂ ਨੂੰ ਪੂਰਾ ਕਰਦੀਆਂ ਹੋਣ। ਸਿੱਖਿਆ ਸਕੱਤਰ ਬ੍ਰਿਜੇਟ ਫਿਲਿਪਸਨ ਨੇ ਕਿਹਾ ਹੈ ਕਿ ਸੰਸਥਾਵਾਂ ਅਧਿਐਨ ਗੁਣਵੱਤਾ, ਵਿਦਿਆਰਥੀਆਂ ਦੇ ਨਤੀਜਿਆਂ ਜਾਂ ਫਿਰ ਸਹਾਇਤਾ ਸੇਵਾਵਾਂ ਪ੍ਰਦਾਨ ਕਰਨ ਦੇ ਵਿੱਚ ਅਸਫਲ ਰਹਿੰਦੀਆਂ ਨੇ, ਉਹਨਾਂ ਨੂੰ ਨਿਯੰਤਰਿਤ ਜਾਂ ਵਿੱਤੀ ਜੁਰਮਾਨੇ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਉਹਨਾਂ ਅੱਗੇ ਕਿਹਾ ਕਿ ਹਰ ਸਾਲ ਰੱਖ ਰਖਾਵ ਕਰਜ਼ੇ ਵੀ ਵਧਣਗੇ। ਘੱਟ ਆਮਦਨ ਵਾਲੇ ਪਰਿਵਾਰਾਂ ਨੂੰ ਵਧੇਰੇ ਸਹਾਇਤਾ ਦਿੱਤੀ ਜਾਵੇਗੀ। ਯੂਨਾਈਟਿਡ ਕਿੰਗਡਮ ਨੇ ਬੀਤੀ 21 ਅਕਤੂਬਰ ਤੋਂ ਲਾਗੂ ਹੋਣ ਵਾਲੇ ਫਾਸਟ ਟਰੈਕ ਇਮੀਗ੍ਰੇਸ਼ਨ ਪ੍ਰੋਸੈਸਿੰਗ ਦੇ ਲਈ ਚਾਰਜ ਵਧਾ ਦਿੱਤੇ ਨੇ, ਜਿਹਦੇ ਨਾਲ ਪਿਛਲੇ 2 ਸਾਲਾਂ ਤੋਂ ਫੀਸ ਵਾਧੇ ਦੇ ਪੈਟਰਨ ਨੂੰ ਵਧਾਇਆ ਜਾ ਰਿਹਾ ਹੈ। ਵਰਕ ਅਸਥਾਈ ਵਰਕਰ ਜਾਂ ਵਿਦਿਆਰਥੀ ਸਪਾਂਸਰਾਂ ਦੇ ਲਈ ਸਪਾਂਸਰਸ਼ਿਪ ਪ੍ਰਬੰਧਨ ਬੇਨਤੀਆਂ ਤੇਜ਼ ਪ੍ਰਕਿਰਿਆ ਦੇ ਲਈ ਹੁਣ 350 ਪਾਉਂਡ ਦੀ ਲਾਗਤ ਆਵੇਗੀ, ਜੋ ਕਿ ਪਹਿਲਾਂ ਨਾਲੋਂ 200 ਪਾਉਂਡ ਤੋਂ 75% ਵੱਧ ਹੈ। ਸਪਾਂਸਰ ਲਾਇਸੈਂਸ ਅਰਜ਼ੀਆਂ ਦੇ ਲਈ ਤਰਜੀਹ ਸੇਵਾ 750 ਪਾਉਂਡ ਯਾਨੀ ਕਿ ਭਾਰਤੀ ਰੁਪਏ ਮੁਤਾਬਕ ਲਗਭਗ 88,000 ਰੁਪਏ ਤੱਕ ਵੱਧ ਗਈ ਹੈ, ਜੋ ਕਿ 500 ਪਾਉਂਡ ਤੋਂ 50% ਵੱਧ ਹੈ। ਇਹ ਬਦਲਾਵ ਸਿਰਫ ਤੇਜ਼ ਅਤੇ ਤਰਜੀਹੀ ਅਰਜ਼ੀਆਂ ਉੱਤੇ ਲਾਗੂ ਹੁੰਦੇ ਨੇ ਤੇ ਮਿਆਰੀ ਪ੍ਰੋਸੈਸਿੰਗ ਫੀਸਾਂ ਦੇ ਵਿੱਚ ਕੋਈ ਬਦਲਾਵ ਨਹੀਂ ਹੈ। ਇਹ ਕਦਮ ਸਪਾਂਸਰਸ਼ਿਪ ਸਰਟੀਫਿਕੇਟ, ਹੁਨਰਮੰਦ ਵਰਕਰ ਅਤੇ ਵਿਜ਼ਟਰ ਵੀਜ਼ਾ ਅਰਜ਼ੀਆਂ ਅਤੇ ਇਮੀਗ੍ਰੇਸ਼ਨ ਸਿਹਤ ਸਰਚਾਰਜ ਦੇ ਲਈ ਖਰਚਿਆਂ ਵਿੱਚ ਹਾਲ ਹੀ ਦੇ ਵਿੱਚ ਵਾਧੇ ਤੋਂ ਬਾਅਦ ਆਏ ਨੇ। ਫਿਲਹਾਲ ਕਿਸੇ ਵੀ ਛੋਟ ਦਾ ਐਲਾਨ ਨਹੀਂ ਕੀਤਾ ਗਿਆ, ਜਿਸ ਦਾ ਅਰਥ ਹੈ ਕਿ ਕਾਰਪੋਰੇਟ ਸਪਾਂਸਰਾਂ ਅਤੇ ਵੀਜ਼ਾ ਅਰਜ਼ੀਆਂ ਦਾ ਪ੍ਰਬੰਧਨ ਕਰਨ ਵਾਲੇ ਵਿੱਤਕ ਸੰਸਥਾਵਾਂ ਦੋਵਾਂ ਨੂੰ ਉੱਚ ਲਾਗਤਾਂ ਦਾ ਸਾਹਮਣਾ ਕਰਨਾ ਪਵੇਗਾ। ਗਲੋਬਲ ਇਮੀਗ੍ਰੇਸ਼ਨ ਲਾਅ ਫਰਮ ਫਰੋਗੋਮੇਨ ਦੇ ਅਨੁਸਾਰ ਨਵੀਆਂ ਦਰਾਂ UK ਦੇ ਪ੍ਰਸ਼ਾਸਕੀ ਖਰਚਿਆਂ ਨੂੰ ਕਵਰ ਕਰਦੇ ਹੋਏ ਇਮੀਗ੍ਰੇਸ਼ਨ ਪ੍ਰਕਿਰਿਆ ਨੂੰ ਤੇਜ਼ ਕਰਨ ਦੇ ਨਿਰੰਤਰ ਯਤਨਾਂ ਦਾ ਹਿੱਸਾ ਨੇ। ਫਰਮ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਇਹ ਸਮਾਯੋਜਨਾ ਸੇਵਾ ਦੀ ਗੁਣਵੱਤਾ ਨੂੰ ਬਣਾਈ ਰੱਖਦੇ ਹੋਏ ਤੇਜ਼ ਨਿਰਣੇ ਦੇ ਸਮੇਂ ਦਾ ਸਮਰਥਨ ਕਰਦੇ ਨੇ। ਵੱਧਦੀਆਂ ਫੀਸਾਂ ਦੇ ਨਾਲ ਕਾਰੋਬਾਰ ਅਤੇ ਯੂਨੀਵਰਸਿਟੀਆਂ ਨੂੰ ਲਾਗਤਾਂ ਤੇ ਪ੍ਰਕਿਰਿਆ ਦੇ ਸਮੇਂ ਦਾ ਪ੍ਰਬੰਧਨ ਕਰਨ ਦੇ ਲਈ ਆਪਣੀਆਂ ਵੀਜ਼ਾ ਰਣਨੀਤੀਆਂ ਦਾ ਮੁੜ ਮੁਲਾਂਕਣ ਕਰਨ ਦੀ ਲੋੜ ਹੋ ਸਕਦੀ ਹੈ। ਬਹੁਤ ਸਾਰੇ ਅਦਾਰੇ ਪਹਿਲਾਂ ਹੀ ਵਿਆਪਕ ਵਿੱਤੀ ਤਬਦੀਲੀਆਂ ਦਾ ਸਾਹਮਣਾ ਕਰ ਰਹੇ ਨੇ। 2026 ਤੋਂ UK ਦੀਆਂ ਯੂਨੀਵਰਸਿਟੀਆਂ ਨੂੰ ਮਹਿੰਗਾਈ ਦੇ ਅਨੁਸਾਰ ਸਾਲਾਨਾ ਟਿਊਸ਼ਨ ਫੀਸਾਂ ਵਧਾਉਣ ਦੀ ਵੀ ਇਜਾਜ਼ਤ ਹੋਵੇਗੀ, ਬਸ਼ਰਤੇ ਉਹ ਸਖਤ ਗੁਣਵੱਤਾ ਮਾਪਦੰਡਾਂ ਨੂੰ ਪੂਰਾ ਕਰਦੀਆਂ ਹੋਣ। ਸਿੱਖਿਆ ਸਕੱਤਰ ਬ੍ਰਿਜੇਟ ਫਿਲਿਪਸਨ ਨੇ ਕਿਹਾ ਹੈ ਕਿ ਸੰਸਥਾਵਾਂ ਅਧਿਐਨ ਗੁਣਵੱਤਾ, ਵਿਦਿਆਰਥੀਆਂ ਦੇ ਨਤੀਜਿਆਂ ਜਾਂ ਫਿਰ ਸਹਾਇਤਾ ਸੇਵਾਵਾਂ ਪ੍ਰਦਾਨ ਕਰਨ ਦੇ ਵਿੱਚ ਅਸਫਲ ਰਹਿੰਦੀਆਂ ਨੇ, ਉਹਨਾਂ ਨੂੰ ਨਿਯੰਤਰਿਤ ਜਾਂ ਵਿੱਤੀ ਜੁਰਮਾਨੇ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਉਹਨਾਂ ਅੱਗੇ ਕਿਹਾ ਕਿ ਹਰ ਸਾਲ ਰੱਖ ਰਖਾਵ ਕਰਜ਼ੇ ਵੀ ਵਧਣਗੇ। ਘੱਟ ਆਮਦਨ ਵਾਲੇ ਪਰਿਵਾਰਾਂ ਨੂੰ ਵਧੇਰੇ ਸਹਾਇਤਾ ਦਿੱਤੀ ਜਾਵੇਗੀ। ਯੂਨਾਈਟਿਡ ਕਿੰਗਡਮ ਨੇ ਬੀਤੀ 21 ਅਕਤੂਬਰ ਤੋਂ ਲਾਗੂ ਹੋਣ ਵਾਲੇ ਫਾਸਟ ਟਰੈਕ ਇਮੀਗ੍ਰੇਸ਼ਨ ਪ੍ਰੋਸੈਸਿੰਗ ਦੇ ਲਈ ਚਾਰਜ ਵਧਾ ਦਿੱਤੇ ਨੇ, ਜਿਹਦੇ ਨਾਲ ਪਿਛਲੇ 2 ਸਾਲਾਂ ਤੋਂ ਫੀਸ ਵਾਧੇ ਦੇ ਪੈਟਰਨ ਨੂੰ ਵਧਾਇਆ ਜਾ ਰਿਹਾ ਹੈ। ਵਰਕ ਅਸਥਾਈ ਵਰਕਰ ਜਾਂ ਵਿਦਿਆਰਥੀ ਸਪਾਂਸਰਾਂ ਦੇ ਲਈ ਸਪਾਂਸਰਸ਼ਿਪ ਪ੍ਰਬੰਧਨ ਬੇਨਤੀਆਂ ਤੇਜ਼ ਪ੍ਰਕਿਰਿਆ ਦੇ ਲਈ ਹੁਣ 350 ਪਾਉਂਡ ਦੀ ਲਾਗਤ ਆਵੇਗੀ, ਜੋ ਕਿ ਪਹਿਲਾਂ ਨਾਲੋਂ 200 ਪਾਉਂਡ ਤੋਂ 75% ਵੱਧ ਹੈ। ਸਪਾਂਸਰ ਲਾਇਸੈਂਸ ਅਰਜ਼ੀਆਂ ਦੇ ਲਈ ਤਰਜੀਹ ਸੇਵਾ 750 ਪਾਉਂਡ, ਯਾਨੀ ਕਿ ਭਾਰਤੀ ਰੁਪਏ ਮੁਤਾਬਕ ਲਗਭਗ 88,000 ਰੁਪਏ ਤੱਕ ਵੱਧ ਗਈ ਹੈ, ਜੋ ਕਿ 500 ਪਾਉਂਡ ਤੋਂ 50% ਵੱਧ ਹੈ। ਇਹ ਬਦਲਾਵ ਸਿਰਫ ਤੇਜ਼ ਅਤੇ ਤਰਜੀਹੀ ਅਰਜ਼ੀਆਂ ਉੱਤੇ ਲਾਗੂ ਹੁੰਦੇ ਨੇ ਤੇ ਮਿਆਰੀ ਪ੍ਰੋਸੈਸਿੰਗ ਫੀਸਾਂ ਦੇ ਵਿੱਚ ਕੋਈ ਬਦਲਾਵ ਨਹੀਂ ਹੈ। ਇਹ ਕਦਮ ਸਪਾਂਸਰਸ਼ਿਪ ਸਰਟੀਫਿਕੇਟ, ਹੁਨਰਮੰਦ ਵਰਕਰ ਅਤੇ ਵਿਜ਼ਟਰ ਵੀਜ਼ਾ ਅਰਜ਼ੀਆਂ ਅਤੇ ਇਮੀਗ੍ਰੇਸ਼ਨ ਸਿਹਤ ਸਰਚਾਰਜ ਦੇ ਲਈ ਖਰਚਿਆਂ ਵਿੱਚ ਹਾਲ ਹੀ ਦੇ ਵਿੱਚ ਵਾਧੇ ਤੋਂ ਬਾਅਦ ਆਏ ਨੇ। ਫਿਲਹਾਲ ਕਿਸੇ ਵੀ ਛੋਟ ਦਾ ਐਲਾਨ ਨਹੀਂ ਕੀਤਾ ਗਿਆ, ਜਿਸ ਦਾ ਅਰਥ ਹੈ ਕਿ ਕਾਰਪੋਰੇਟ ਸਪਾਂਸਰਾਂ ਅਤੇ ਵੀਜ਼ਾ ਅਰਜ਼ੀਆਂ ਦਾ ਪ੍ਰਬੰਧਨ ਕਰਨ ਵਾਲੇ ਵਿੱਤਕ ਸੰਸਥਾਵਾਂ ਦੋਵਾਂ ਨੂੰ ਉੱਚ ਲਾਗਤਾਂ ਦਾ ਸਾਹਮਣਾ ਕਰਨਾ ਪਵੇਗਾ। ਗਲੋਬਲ ਇਮੀਗ੍ਰੇਸ਼ਨ ਲਾਅ ਫਰਮ ਫਰੋਗੋਮੇਨ ਦੇ ਅਨੁਸਾਰ ਨਵੀਆਂ ਦਰਾਂ UK ਦੇ ਪ੍ਰਸ਼ਾਸਕੀ ਖਰਚਿਆਂ ਨੂੰ ਕਵਰ ਕਰਦੇ ਹੋਏ ਇਮੀਗ੍ਰੇਸ਼ਨ ਪ੍ਰਕਿਰਿਆ ਨੂੰ ਤੇਜ਼ ਕਰਨ ਦੇ ਨਿਰੰਤਰ ਯਤਨਾਂ ਦਾ ਹਿੱਸਾ ਨੇ। ਫਰਮ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਇਹ ਸਮਾਯੋਜਨਾ ਸੇਵਾ ਦੀ ਗੁਣਵੱਤਾ ਨੂੰ ਬਣਾਈ ਰੱਖਦੇ ਹੋਏ ਤੇਜ਼ ਨਿਰਣੇ ਦੇ ਸਮੇਂ ਦਾ ਸਮਰਥਨ ਕਰਦੇ ਨੇ। ਵਧਦੀਆਂ ਫੀਸਾਂ ਦੇ ਨਾਲ ਕਾਰੋਬਾਰ ਅਤੇ ਯੂਨੀਵਰਸਿਟੀਆਂ ਨੂੰ ਲਾਗਤਾਂ ਤੇ ਪ੍ਰਕਿਰਿਆ ਦੇ ਸਮੇਂ ਦਾ ਪ੍ਰਬੰਧਨ ਕਰਨ ਦੇ ਲਈ ਆਪਣੀਆਂ ਵੀਜ਼ਾ ਰਣਨੀਤੀਆਂ ਦਾ ਮੁੜ ਮੁਲਾਂਕਣ ਕਰਨ ਦੀ ਲੋੜ ਹੋ ਸਕਦੀ ਹੈ। ਬਹੁਤ ਸਾਰੇ ਅਦਾਰੇ ਪਹਿਲਾਂ ਹੀ ਵਿਆਪਕ ਵਿੱਤੀ ਤਬਦੀਲੀਆਂ ਦਾ ਸਾਹਮਣਾ ਕਰ ਰਹੇ ਨੇ। 2026 ਤੋਂ UK ਦੀਆਂ ਯੂਨੀਵਰਸਿਟੀਆਂ ਨੂੰ ਮਹਿੰਗਾਈ ਦੇ ਅਨੁਸਾਰ ਸਾਲਾਨਾ ਟਿਊਸ਼ਨ ਫੀਸਾਂ ਵਧਾਉਣ ਦੀ ਵੀ ਇਜਾਜ਼ਤ ਹੋਵੇਗੀ।